ਤਪ ਅਸਥਾਨ ਭਾਈ ਜੈਤਾ ਜੀ ਤੇ ਨਾਲ ਹੀ ਨੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਦੀਆਂ ਪੁਰਾਤਨ 84 ਪੌੜੀਆਂ। ਦਰਸ਼ਨ ਕਰੋ ਜੀ। ਅੱਜ ਹੈ ਜੀ ਡੇ 8th, ਅੱਠਵਾਂ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੱਲੇ ਜੀ ਦਰਸ਼ਨ ਕਰਨ ਦੇ ਲਈ ਤਪ ਅਸਥਾਨ ਭਾਈ ਜੈਤਾ ਜੀ, ਜੋ ਕਿ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਜੀ ਦੇ ਨਾਲ ਹੀ ਹੈ। ਜੇਕਰ ਕਿਸੇ ਨੇ ਪਿਛਲੀ ਵੀਡੀਓਜ਼ ਨਹੀਂ ਦੇਖੀਆਂ, ਸਾਰੇ ਜਣੇ ਜਾ ਕੇ ਦੇਖਿਓ। ਤੇ ਤਪ ਅਸਥਾਨ ਭਾਈ ਜੈਤਾ ਜੀ ਦਾ ਕੇਸਗੜ੍ਹ ਸਾਹਿਬ ਦੇ ਨਜ਼ਦੀਕ ਹੀ ਹੈ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਦੇ ਬਿਲਕੁਲ ਹੀ ਨਾਲ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਇੱਥੇ ਜਿੱਦਾਂ ਉਤਰਾਈ ਉਤਰ ਜਾਂਦੇ ਆ ਬੈਕ ਸਾਈਡ ਤੋਂ, ਤੇ ਇੱਥੇ ਰਾਹ ਵੀ ਦੱਸਿਆ ਹੋਇਆ ਕਿ ਆਹ ਰਾਹ ਜਾਂਦਾ ਹੈ। ਤੇ ਨਾਲ ਹੀ ਜਿਹੜਾ ਭਾਈ ਜੈਤਾ ਜੀ ਦੇ ਤਪ ਅਸਥਾਨ ਦੇ ਨਾਲ ਹੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਦੀਆਂ 84 ਪੌੜੀਆਂ ਵੀ ਹਨ। ਇੱਥੇ ਲਿਖਿਆ ਵੀ ਹੋਇਆ ਹੈ, ਮਤਲਬ ਜਿੱਦਾਂ ਜਿੱਦਾਂ ਮਤਲਬ ਅਸੀਂ ਉਤਰਾਈ ਉਤਰਦੇ ਜਾਂਦੇ ਹਾਂ ਤਾਂ ਇੱਥੇ ਨਾਲ ਲਿਖਿਆ ਵੀ ਹੋਇਆ। ਤੇ ਲਓ ਜੀ, ਅਸੀਂ ਤਪ ਅਸਥਾਨ ਭਾਈ ਜੈਤਾ ਜੀ ਦੇ ਪਹੁੰਚ ਵੀ ਗਏ ਤੇ ਬੜਾ ਹੀ ਪਾਵਨ ਪਵਿੱਤਰ ਅਸਥਾਨ ਹੈ ਜੀ ਇਹ। ਤੇ ਮੌਸਮ ਵੀ ਬਹੁਤ ਹੀ ਵਧੀਆ ਹੋਇਆ ਸੀਗਾ ਤੇ ਦਰਸ਼ਨ ਕੀਤੇ, ਬੜਾ ਹੀ ਆਨੰਦ ਆਇਆ। ਤੇ ਨਾਲ ਹੀ ਆਹ ਕਰੋ ਜੀ ਦਰਸ਼ਨ, ਜਿਹੜੀ 84 ਪੌੜੀਆਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਦੀਆਂ। ਵਾਹਿਗੁਰੂ ਵਾਹਿਗੁਰੂ, ਧੰਨ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ। ਤੇ ਬਹੁਤ ਹੀ ਜ਼ਿਆਦਾ ਇੱਥੇ ਆ ਕੇ ਸ਼ਾਂਤੀ ਮਹਿਸੂਸ ਹੋਈ ਤੇ ਦਰਸ਼ਨ ਕੀਤੇ ਜੀ 84 ਪੌੜੀਆਂ ਦੇ ਵੀ, ਜਿਹੜੇ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਦੇ ਨੇ ਜੀ। ਤੇ ਜਿਹੜੀ ਵੀ ਸੰਗਤ ਇਹ ਵੀਡੀਓ ਦੇਖ ਰਹੀ ਹੈ, ਤੁਸੀਂ ਸਾਰੇ ਜਣੇ ਆਪਣੇ ਪਰਿਵਾਰ ਦੇ ਨਾਲ ਜ਼ਰੂਰ ਆਇਓ ਦਰਸ਼ਨ ਕਰਨ ਦੇ ਲਈ ਇਸ ਅਸਥਾਨ ਦੇ ਵੀ, ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਦੇ ਨਾਲ ਹੀ ਹੈ। ਵੀਡੀਓ ਨੂੰ ਕਰ ਦਿਓ ਜੀ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ ਤੇ ਸਬਸਕ੍ਰਾਈਬ ਕਰ ਦਿਓ ਜੀ ਚੈਨਲ ਨੂੰ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ, ਤਾਂ ਕਿ ਇਹ ਵੀਡੀਓ ਅੱਗੇ ਹੋਰ ਬੰਦਿਆਂ ਤੱਕ ਪਹੁੰਚ ਸਕੇ ਜਿਨ੍ਹਾਂ ਨੂੰ ਨਹੀਂ ਪਤਾ ਜੀ ਇਸ ਅਸਥਾਨ ਦੇ ਬਾਰੇ 'ਚ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ